ਅਸੀਂ ਨਿਮਾਣੇ ਸਿੱਖ ਹਾਂ। ਗੁਰੂ ਸਾਹਿਬ ਦੀ ਜੋ ਸ਼ਹਾਦਤ ਆ, ਇਹ ਬਹੁਤ ਇਤਿਹਾਸ ਦੇ ਵਿੱਚ ਬੜੀ ਲਾਸਾਨੀ ਸ਼ਹਾਦਤ ਆ। ਉਹਨਾਂ ਨੇ ਉਸ ਵੇਲੇ ਅੱਜ ਤੋਂ 350 ਸਾਲ ਪਹਿਲਾਂ ਮਨੁੱਖੀ ਅਧਿਕਾਰਾਂ ਵਾਸਤੇ ਜਿਹੜੀ ਆ ਉਹ ਆਵਾਜ਼ ਉਠਾਈ, ਆਪਣੀ ਸ਼ਹਾਦਤ ਦਿੱਤੀ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਉਹਨਾਂ ਦੇ ਨਾਲ ਸ਼ਹੀਦ ਹੋਏ। ਔਰ ਪੰਜਾਬ ਸਰਕਾਰ ਦੀ ਇਹ ਇੱਛਾ ਆ, ਅਸੀਂ ਚਾਹੁੰਦੇ ਆ ਕਿ ਉਹਨਾਂ ਦੀ ਸ਼ਹਾਦਤ, ਉਹਨਾਂ ਦੀ ਗੁਰੂ ਸਾਹਿਬ ਦੀ ਜੀਵਨੀ, ਗੁਰੂ ਸਾਹਿਬ ਦੀ ਗੁਰਬਾਣੀ, ਗੁਰੂ ਸਾਹਿਬ ਦੀਆਂ ਸਿੱਖਿਆਵਾਂ ਜਿਹੜੀਆਂ ਨੇ ਉਹ ਆਉਣ ਵਾਲੀ ਪੀੜ੍ਹੀ ਤੱਕ ਜਾਣ, ਤਾਂ ਕਿ ਸਾਡੀ ਆਉਣ ਵਾਲੀ ਪੀੜ੍ਹੀ ਜਿਹੜੀ ਆ, ਇਹਨਾਂ ਸ਼ਹਾਦਤਾਂ ਨੂੰ ਯਾਦ ਰੱਖ ਕੇ ਹੱਕ ਤੇ ਸੱਚ ਦੇ ਉੱਤੇ ਚੱਲ ਸਕੇ।
ਮੰਤਰੀ ਸਾਹਿਬ, ਆਮ ਗੱਲ ਚੱਲਦੀ ਆ ਜੀ ਆਵਾਮ ਦੇ ਵਿੱਚ, ਪਿੰਡਾਂ 'ਚ, ਸ਼ਹਿਰਾਂ ਦੇ ਵਿੱਚ, ਪਹਿਲਾਂ ਬੜੀਆਂ ਸਰਕਾਰਾਂ ਆਈਆਂ, ਬੜੇ ਮੰਤਰੀ ਆਏ, ਕਿਸ ਦੀ ਪਹੁੰਚ ਨਹੀਂ ਹੁੰਦੀ ਆਮ ਬੰਦੇ ਦੀ ਜੀ ਮੰਤਰੀ ਸਾਹਿਬ ਤਾਈਂ। ਤੁਹਾਡੇ ਵਾਸਤੇ ਇੱਕ ਬਹੁਤ ਜ਼ਿਆਦਾ ਚਰਚਾ ਚੱਲਦੀ ਆ ਕਿ ਮੰਤਰੀ ਸਾਹਿਬ ਜੇ ਰੋਡ ਤੇ ਜਾਂਦੇ ਹੋਣ, ਕੋਈ ਦੁਰਘਟਨਾ ਹੋ ਜੇ ਤੇ ਉੱਥੇ ਹੀ ਬ੍ਰੇਕ ਮਾਰਦੇ ਨੇ। ਜੇ ਕੋਈ ਦੀ ਆਏ ਬਗਾਏ, ਜੇ ਕਿਸੇ ਦਾ ਫੋਨ ਨਹੀਂ ਚੁੱਕਿਆ ਜਾਂਦਾ, ਉਹਨੂੰ ਵਾਪਸ ਫੋਨ ਕੀਤਾ ਜਾਂਦਾ ਹੈ। ਇਹਦੇ ਬਾਰੇ ਮਹਾਰਾਜ ਦੀ ਕਿਰਪਾ ਤੁਹਾਡੇ ਤੇ ਅਪਾਰ ਕਿਰਪਾ ਹੈ। ਅਸੀਂ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਤੁਹਾਨੂੰ, ਤੁਹਾਡੀ ਸਿਹਤ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ। ਇਹ ਕੋਈ ਜੀ ਤੁਸੀਂ ਸੰਦੇਸ਼ ਪੰਜਾਬ ਵਾਸਤੇ ਜੀ।
ਬਸ ਜੀ, ਮੇਰੀ ਤੇ ਸਮੁੱਚੀ ਸਾਧ ਸੰਗਤ ਨੂੰ ਬੇਨਤੀ ਆ ਕਿ ਗੁਰੂ ਸਾਹਿਬ ਨੂੰ ਨਤਮਸਤਕ ਹੋਣ ਵਾਸਤੇ ਅਸੀਂ ਪ੍ਰੋਗਰਾਮ ਜਿਹੜੇ ਉਲੀਕੇ ਨੇ 23, 24 ਤੇ 25 ਤਰੀਕ ਨੂੰ ਸ੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ, ਉੱਥੇ ਜ਼ਰੂਰ ਨਤਮਸਤਕ ਹੋਵੋ। ਅਸੀਂ ਪੂਰਾ ਰਹਿਣ ਦਾ ਪ੍ਰਬੰਧ ਕੀਤਾ ਹੋਇਆ, ਤਿੰਨ ਟੈਂਟ ਸਿਟੀਜ਼ ਬਣਾਈਆਂ ਨੇ, ਲਗਭਗ 10,000 ਸੰਗਤ ਐਟ ਏ ਟਾਈਮ ਜਿਹੜੀ ਆ ਉੱਥੇ ਠਹਿਰ ਸਕਦੀ ਆ। ਇਸ ਤੋਂ ਇਲਾਵਾ ਅਸੀਂ ਹੈਲਥ ਦੇ, ਟ੍ਰੈਫਿਕ ਦੇ, ਹਰ ਤਰ੍ਹਾਂ ਦੇ ਪ੍ਰਬੰਧ ਜਿਹੜੇ ਕੀਤੇ ਹੋਏ ਨੇ। ਸੋ ਮੇਰੀ ਸਮੁੱਚੀ ਸਾਧ ਸੰਗਤ ਨੂੰ ਬੇਨਤੀ ਆ ਕਿ ਉਹ ਸ੍ਰੀ ਅਨੰਦਪੁਰ ਸਾਹਿਬ ਦੀ
ਸ੍ਰੀ ਗੁਰੂ ਤੇਗ ਬਹਾਦਰ ਜੀ ਸੱਚੇ ਪਾਤਸ਼ਾਹ ਜੀਆਂ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਤੇ ਜੋ ਨਗਰ ਕੀਰਤਨ ਸ੍ਰੀਨਗਰ ਤੋਂ ਆ ਕੇ ਅੰਮ੍ਰਿਤਸਰ ਸਾਹਿਬ ਨੂੰ ਜਾ ਰਿਹਾ, ਉਹ ਰਸਤੇ ਦੇ ਵਿੱਚ ਮਹਿਤਾ ਚੌਂਕ ਵਿਖੇ ਹਲਕਾ ਜੰਡਿਆਲਾ ਗੁਰੂ ਦੇ ਜੋ ਕੈਬਨਿਟ ਮਿਨਿਸਟਰ ਸਰਦਾਰ ਹਰਭਜਨ ਸਿੰਘ eto ਸਾਹਿਬ ਜੀ ਪਹੁੰਚੇ, ਜੋ ਗ੍ਰਾਮ ਪੰਚਾਇਤ ਮਹਿਤਾ ਚੌਂਕ ਤੇ ਇਲਾਕੇ ਦੇ ਸਾਰੇ ਸਰਪੰਚ, ਚੇਅਰਮੈਨ ਸਾਹਿਬ ਤੇ ਹੋਰ ਬਾਜ਼ਾਰ ਪ੍ਰਧਾਨ ਸਾਹਿਬ ਸਾਰਿਆਂ ਨੇ ਜੀਓ ਆਇਆਂ। ਨਗਰ ਕੀਰਤਨ ਦੇ ਮੌਕੇ ਲੰਗਰ ਲਾਏ ਗਏ ਤੇ ਜੋ ਬਾਬਾ ਬੋਹੜ ਸਿੰਘ ਦਮਦਮੀ ਟਕਸਾਲ ਵਾਲਿਆਂ ਵੱਲੋਂ ਸਰਦਾਰ ਹਰਭਜਨ ਸਿੰਘ eto ਜੀਆਂ ਨੂੰ ਸਨਮਾਨਿਤ ਕੀਤਾ ਗਿਆ।